ਸਤਿ ਸ੍ਰੀ ਅਕਾਲ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਆਹ ਵਾਲੀ ਜਿਹੜੀ ਆਪਣੀ ਹੁੰਦੀ ਹੈ ਲੈਸ, ਇਹ ਲਾਉਣ ਦਾ ਤਰੀਕਾ।
ਤੇਰਾ ਹਿਸਾਬ ਨਾਲ ਮੇਰੇ ਆ
ਗੁੰਮ ਲੈਸ ਲਾਵਾਂਗੇ ਆਪਾਂ ਬਿਲਕੁਲ ਘੇਰੇ ਤੇ, ਘੇਰੇ ਤੇ ਗੁੰਮ ਲੈਸ ਲਾਵਾਂਗੇ।
ਸੌ ਵਾਲਾ ਵੀ ਤੇਰੇ ਕੋਲ ਆਇਆ ਡੇਢ, ਕਿਉਂਕਿ ਉਹ ਤੇਰੇ ਹੀ ਮੈਂ ਕਰਕੇ ਕਿੰਨੀ ਦਿੱਕਤ ਸੀ ਉੱਥੇ।
ਘੇਰੇ ਤੇ ਆਪਾਂ ਗੁੰਮ ਲੈਸ ਲਾਉਣੀ ਆ। ਆਹ ਵਾਲੀ ਆਰਗੈਂਜਾ ਦੀ ਲੈਸ ਘੇਰੇ ਤੇ ਲਾਉਣ ਦਾ ਤਰੀਕਾ। ਪਹਿਲਾਂ ਆਪਾਂ ਪਤਾ ਕੀ ਕਰ ਲਿਆ? ਪਹਿਲਾਂ ਆਪਾਂ ਇਹਦੇ ਤੇ ਜਿੱਥੇ ਆਪਣਾ ਘੇਰਾ ਹੈ ਉਹਦੇ ਤੇ ਨਿਸ਼ਾਨੀ ਲਾ ਲਈ, ਟੱਕ ਲਾ ਲਿਆ ਤੇ ਨਿਸ਼ਾਨ ਲਾ ਲਏ ਵੀ ਇਸ ਜਗ੍ਹਾ ਤੇ ਆਪਾਂ ਜਿਹੜੀ ਆਪਣੀ ਲੈਸ ਆ ਉਹ ਲਾਉਣੀ ਆ। ਤੇ ਹੁਣ ਆਪਾਂ ਲਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਆਪਾਂ ਸਿੱਧੇ ਕੱਪੜੇ ਦੇ ਉੱਤੇ ਪੁੱਠੀ ਇਸ ਤਰ੍ਹਾਂ ਕਰਕੇ ਲੈਸ ਰੱਖਣੀ ਆ। ਪਹਿਲਾਂ ਆਪਾਂ ਸਿਲਾਈ ਵੀ ਲਾ ਸਕਦੇ ਹਾਂ, ਇੱਥੋਂ ਆਪਾਂ ਸਿਲਾਈ ਲਾ ਲੈਂਦੇ ਹਾਂ ਪਹਿਲਾਂ, ਫਿਰ ਆਪਾਂ ਉੱਪਰ ਕਰਕੇ ਫੋਲਡ ਕਰਕੇ ਕੱਪੜਾ ਰੱਖ ਲਾਂਗੇ।
ਆਪਣੇ ਗਲਤੀ ਆ। ਚਾਲੀ ਰੁਪਏ ਬਾਕੀ।
ਇਹਨੇ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ ਉਸ ਥਾਂ ਜਗ੍ਹਾ ਤੇ ਬਿਲਕੁਲ ਕਮੀਜ਼ ਆਪਾਂ ਉੱਪਰ ਤੋਂ ਸਿਲਾਈ ਕਰ ਲਿਆ। ਜਿੱਥੋਂ ਆਪਾਂ ਘੇਰਾ ਫੋਲਡ ਕਰਨਾ ਹੈ ਉੱਥੇ ਆਪਣੀ ਨਿਸ਼ਾਨੀ ਲੱਗੀ ਹੋਈ, ਆਪਾਂ ਨਿਸ਼ਾਨੀ ਦੇ ਉੱਪਰ ਉੱਪਰ ਸਿਲਾਈ ਲਾਉਣੀ ਹੈ ਪਹਿਲਾਂ। ਇਹ ਆਪਣੀ ਜਿਹੜੀ ਲੈਸ ਆਰਗੈਂਜਾ ਦੀ ਹੈ, ਆਰਗੈਂਜਾ ਲੈਸ ਲਾਉਣ ਦਾ ਤਰੀਕਾ ਤੁਹਾਨੂੰ ਘੇਰੇ ਉੱਪਰ ਕਿਸ ਤਰ੍ਹਾਂ ਲਾਉਣੀ ਆਪਾਂ ਗੁੰਮ ਕਰਕੇ। ਵੀਡੀਓ ਨੂੰ ਸਾਰੀ ਦੇਖੋ ਜੀ, ਫਿਰ ਤੁਹਾਨੂੰ ਜਾਣਕਾਰੀ ਮਿਲੂਗੀ, ਸਕਿਪ ਕਰਕੇ ਨਾ ਦੇਖਿਆ ਕਰੋ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਇਸ ਤਰ੍ਹਾਂ ਆਪਾਂ ਘੇਰੇ ਉੱਪਰ ਇੱਕ ਸਿਲਾਈ ਲਾ ਲੈਣੀ ਹੈ, ਲੈਸ ਲਾ ਕੇ ਇੱਥੋਂ ਕੱਟ ਕਰ ਦਾਂਗੇ। ਇਹ ਆਪਣੇ ਸਿੱਧਾ ਕੱਪੜਾ, ਸਿੱਧਾ ਪਾਸਾ ਹੈ, ਸਿੱਧੇ ਪਾਸੇ ਤੇ ਆਪਾਂ ਪੁੱਠੀ ਕਰਕੇ ਲੈਸ ਰੱਖੀ ਆ। ਹੁਣ ਆਪਾਂ ਇੱਧਰਲੇ ਪਾਸੋਂ ਘੇਰੇ ਨੂੰ ਫੋਲਡ ਕਰਕੇ ਇਹਦੇ ਉੱਪਰ ਰੱਖ ਦਾਂਗੇ।
ਠੀਕ ਆ,
ਇਸ ਤਰ੍ਹਾਂ ਆਪਾਂ ਇੱਕ ਸਿਲਾਈ ਹੋਰ ਲਾ ਦਾਂਗੇ ਇਹਦੇ ਉੱਪਰ ਕਰਕੇ। ਇੱਕ ਸਿਲਾਈ 'ਚ ਵੀ ਵੈਸੇ ਮੈਂ ਤਾਂ ਲਾ ਲੈਣੀ ਹੁੰਦੀ ਆ, ਪਰ ਇਹ ਤੁਹਾਨੂੰ ਦੱਸਣ ਵਾਸਤੇ ਦੋ ਸਿਲਾਈਆਂ ਲਾ ਰਹੀ ਹਾਂ ਵੀ ਹਿਲਦੀ ਨਹੀਂ ਜਦੋਂ ਆਪਾਂ ਇੱਕ ਸਿਲਾਈ ਲਾ ਲੈਣੀ ਤਾਂ ਆਪਣੀ ਲੈਸ।
ਸੌ ਦਾ ਰੁਪਏ।
ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਲਾ ਲਾਂਗੇ। ਇਸ ਤਰ੍ਹਾਂ ਆਹ ਦੇਖੋ, ਆਪਣੀ ਸਿਲਾਈ ਬਿਲਕੁਲ ਗੁੰਮ ਲੱਗੀ ਆ ਘੇਰੇ ਉੱਪਰ। ਪਿਛਲੇ ਪਾਸੇ ਸਿਲਾਈ ਆਈ ਆ, ਫਰੰਟ ਤੇ ਕੋਈ ਸਿਲਾਈ ਨਹੀਂ ਆਈ। ਇਹਦੇ ਤੇ ਆਪਾਂ ਤਰਪਾਈ ਵਾਲੀ ਸਿਲਾਈ ਲਾ ਲਾਂਗੇ ਵੱਡੀ, ਵੱਡੇ ਵਖੇ ਨਾਲ। ਹਾਂਜੀ, ਇਸ ਤਰ੍ਹਾਂ ਆਪਾਂ ਘੇਰੇ ਉੱਤੇ ਜਾਰਜੱਟ ਦੀ ਜਿਹੜੀ ਲੈਸ ਹੈਗੀ, ਆਰਗੇਂਜਾ ਦੀ ਲੈਸ, ਇਸ ਤਰੀਕੇ ਨਾਲ ਆਪਾਂ ਲਗਾ ਲੈਣੀ ਹੈਗੀ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।